ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤੀਜੇ ਪਾਤਸ਼ਾਹ ਜੀ ਦੇ ਸੰਤ ਆਰੰਭ ਹੋਏ ਸੀ। ਸੰਗਤ ਜੀਓ, ਕੱਲ੍ਹ ਸੰਤ ਦੀ ਆਰੰਭਤਾ ਹੋਈ ਸੀ। ਇਸ ਸ਼ਬਦ ਦਾ, ਸੰਤ ਦਾ ਤੀਸਰਾ ਬੰਦ ਆਰੰਭ ਹੁੰਦਾ ਹੈ। ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਭਾਈ ਅਗਲੇ ਬੰਦ ਦੀ ਆਰੰਭਤਾ ਕਰਦੇ ਹਨ ਜੀ। ਪੀਰ ਸੰਗ ਕਾਮਨ ਜਾਣਿਆ, ਗੁਰ ਮੇਲ ਮਿਲਾਈ ਰਾਮ। ਅੰਤਰ ਸ਼ਬਦ ਮਿਲੀ, ਸਹਿਜੇ ਤਪਤ ਬੁਝਾਈ ਰਾਮ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਭਾਈ ਤੀਜਾ ਬੰਦ ਸ਼ੰਤ ਦਾ ਆਰੰਭ ਕਰਦੇ ਹਨ। ਇੱਥੇ ਫਿਰ ਮਹਾਰਾਜ ਜੀ ਪਰਮੇਸ਼ਰ ਦੀ ਤਾਂਘ ਵਰਣਨ ਕਰਦੇ ਹੋਏ ਇਹ ਸੰਸਾਰੀ ਇਸਤਰੀ ਦੀ ਉਦਾਹਰਨ ਲੈਂਦੇ ਹਨ। ਪੀਰ ਸੰਗ ਕਾਮਨ ਜਾਣਿਆ, ਗੁਰਮੇਲ ਮਿਲਾਈ ਰਾਮ। ਮਹਾਰਾਜ ਜੀ ਕਹਿੰਦੇ ਜਦੋਂ ਪਰਮੇਸ਼ਰ ਦੇ ਨਾਲ, ਫਿਰ ਪਤੀ ਪ੍ਰਮਾਤਮਾ ਨਾਲ ਇਹ ਕਾਮਣ ਦਾ ਮੇਲ ਹੋ ਜਾਂਦਾ ਹੈ, ਜਿੰਦ ਦਾ, ਜਿੰਦ ਰੂਪ ਇਸਤਰੀ ਦਾ ਗੁਰੂ ਦੇ ਰਾਹੀਂ ਗੁਰੂ ਦਾ ਮੇਲ ਜਿਹੜਾ ਹੈ ਉਹ ਪਰਮਾਤਮਾ ਪਰਮੇਸ਼ ਪਰਮੇਸ਼ਰ ਦਾ ਮੇਲ ਹੈ। ਗੁਰ ਮੇਲ ਮਿਲਾਈ ਰਾਮ। ਸਤਿਗੁਰੂ ਜੀ ਜਦੋਂ ਕੋਈ ਜਗਿਆਸੂ, ਕੋਈ ਪ੍ਰਾਨੀ, ਕੋਈ ਜੀਵ ਹਿਰਦੇ ਵਿੱਚ ਉਹਦੇ ਗੁਣਾਂ ਨੂੰ ਇਕੱਤਰ ਕਰ ਲੈਂਦਾ, ਮਿਲ ਪ੍ਰੀਤਮ ਸੁਖ ਪਾਏ, ਮਹਾਰਾਜ ਜੀ ਕਹਿੰਦੇ ਉਹ ਫਿਰ ਸੁੱਖ ਨੂੰ ਪਾਉਂਦਾ ਹੈ। ਤੇ ਗੁਰੂ ਦੇ ਮੇਲ ਦੇ ਕਾਰਨ ਮਹਾਰਾਜ ਜੀ ਕਹਿੰਦੇ ਪਿਰ ਸੰਗ ਕਾਮਨ ਜਾਣਿਆ। ਮਹਾਰਾਜ ਜੀ ਕਹਿੰਦੇ ਫਿਰ ਉਹ ਪਤੀ ਨੂੰ, ਪਰਮੇਸ਼ਰ ਨੂੰ ਸੰਗ ਜਾਣ ਲਿਆ, ਫਿਰ ਉਹਨੂੰ ਜੀਵ ਨੂੰ ਪਤਾ ਲੱਗ ਗਿਆ ਕਿ ਉਹ ਅੰਗ ਸੰਗ ਹੈ, ਉਹ ਸਹਾਈ ਹੈ, ਉਹ ਹਾਜ਼ਰ ਹੈ। ਉਹ ਪਤੀ ਪਰਮੇਸ਼ਰ ਨੂੰ ਅੰਗ ਸੰਗ ਜਾਣ ਲਿਆ। ਅੰਤਰ ਸ਼ਬਦ ਮਿਲੀ, ਸਹਿਜੇ ਤਪਤ ਬੁਝਾਈ ਰਾਮ।
ਜਿਹੜੀ ਅੰਦਰ ਤਪਸ਼ ਸੀ ਨਾ, ਤਪਸ ਸੀ, ਮਹਾਰਾਜ ਜੀ ਕਹਿੰਦੇ ਉਹ ਖਤਮ ਹੋ ਗਈ। ਅੰਦਰ ਸ਼ਬਦ ਮਿਲੀ, ਜਦੋਂ ਅੰਦਰ ਹਿਰਦੇ ਦੇ ਵਿੱਚ ਅੰਤਰ ਆਤਮਾ ਸ਼ਬਦ ਦਾ ਪ੍ਰਕਾਸ਼ ਹੋਇਆ, ਹਿਰਦੇ ਦੇ ਵਿੱਚ ਮਲਾਪ ਹੋਇਆ, ਮਹਾਰਾਜ ਜੀ ਕਹਿੰਦੇ ਫਿਰ ਸਹਿਜ ਅਵਸਥਾ ਦੇ ਕਾਰਨ ਅੰਦਰ ਠੰਡ ਪੈ ਗਈ, ਸੀਤਲਤਾਈ ਆ ਗਈ। ਉਹ ਤਪਸ, ਉਹ ਜਿਹੜੀ ਤ੍ਰਿਸ਼ਨਾ ਦੀ ਅੱਗ ਸੀ, ਤ੍ਰਿਸ਼ਨਾ ਦਾ ਸੰਤਾਪ ਸੀ, ਤਾਪ ਸੀ, ਉਤਰ ਗਿਆ, ਬਿਨਸ ਗਿਆ। ਮਹਾਰਾਜ ਜੀ ਕਹਿੰਦੇ ਜਦੋਂ ਮੇਲ ਹੋਇਆ, ਤਪਤ ਬੁਝਾਈ ਰਾਮ। ਮਹਾਰਾਜ ਜੀ ਕਹਿੰਦੇ ਉਹ ਤਪਤ ਜਿਹੜੀ ਸੀ ਉਹ ਬੁੱਝ ਗਈ। ਅੱਗੇ ਮਹਾਰਾਜ ਜੀ ਬਚਨ ਕਰਦੇ ਨੇ, ਸ਼ਬਦ ਤਪਤ ਬੁਝਾਈ ਅੰਤਰ ਸ਼ਾਂਤ ਆਈ, ਸਹਿਜੇ ਹਰ ਰਸ ਚਾਖਿਆ। ਜਦੋਂ ਸਹਿਜੇ ਹੀ ਉਹਨੂੰ ਚੱਖ ਲਿਆ ਨਾ, ਮਹਾਰਾਜ ਜੀ ਕਹਿੰਦੇ ਇਹ ਜੀਵ ਰੂਪ ਇਸਤਰੀ ਦਾ ਮੇਲ ਹੋ ਗਿਆ ਤੇ ਅੰਦਰੋਂ ਔਗਣਾਂ ਦੀ, ਮਹਾਰਾਜ ਜੀ ਕਹਿੰਦੀ ਜਿਹੜੀ ਅਗਨ ਸੀ ਉਹ ਖੰਡ, ਉਹਨੂੰ ਮਹਾਰਾਜ ਦੇ ਸ਼ਬਦ ਨੇ ਬੁਝਾਤਾ। ਫਿਰ ਸ਼ਬਦ ਤਪਤ ਬੁਝਾਈ, ਮਹਾਰਾਜ ਜੀ ਕਹਿੰਦੇ ਅੰਤਰ ਸ਼ਾਂਤ ਆਈ, ਅੰਦਰ ਨੂੰ ਸ਼ਾਂਤੀ ਮਿਲ ਗਈ, ਠੰਡ ਮਿਲ ਗਈ, ਮਨ ਸ਼ਾਂਤੀ ਦੇ ਵਿੱਚ ਆ ਗਿਆ। ਤੇ ਮਹਾਰਾਜ ਜੀ ਕਹਿੰਦੇ ਸਹਿਜੇ ਹਰ ਰਸ ਚਾਖਿਆ। ਫਿਰ ਉਹ ਨਾਮ ਰੂਪੀ ਰਸ ਸੀ ਜਿਹੜਾ ਉਹ ਇਹ ਆਤਮਾ ਨੇ ਮਨ ਨੇ ਚਖਣਾ ਕੀਤਾ। ਮਿਲ ਪ੍ਰੀਤਮ ਆਪਣੇ ਸਦਾ ਰੰਗ ਮਾਣੇ, ਸੱਚੈ ਸ਼ਬਦ ਸੁਭਾਖਿਆ। ਫਿਰ ਮਹਾਰਾਜ ਜੀ ਕਹਿੰਦੇ ਪ੍ਰੀਤਮ ਦੇ ਨਾਲ ਇਹ ਸਖੀ ਦਾ ਮੇਲ ਹੋ ਗਿਆ। ਉਹਨੇ ਕਿਰਪਾ ਕੀਤੀ ਹਰੀ ਨੇ, ਸਤਿਗੁਰਾਂ ਨੇ। ਮਿਲ ਪ੍ਰੀਤਮ ਆਪਣੇ ਸਦਾ ਰੰਗ ਮਾਣੈ। ਜਦੋਂ ਮੇਲ ਹੋਇਆ, ਉਹਦੇ ਵਿੱਚ ਮਿਲਾਪ ਹੋਇਆ ਪ੍ਰੀਤਮ ਦੇ ਨਾਲ, ਤੇ ਮਹਾਰਾਜ ਜੀ ਕਹਿੰਦੇ ਫਿਰ ਸਦਾ ਵਾਸਤੇ ਰੰਗ ਚੜਿਆ, ਫਿਰ ਸਦਾ ਵਾਸਤੇ ਆਤਮਾ ਨੂੰ ਰੰਗ ਚੜਿਆ। ਬਾਹਰਲੇ ਰੰਗਾਂ ਦੀ ਮਹਾਰਾਜ ਜੀ ਕਹਿੰਦੀ ਫਿਰ ਲੋੜ ਨਹੀਂ ਹੈ। ਜਦੋਂ ਹਿਰਦੇ ਨੂੰ ਰੰਗ ਚੜ ਗਿਆ ਫਿਰ ਉਤਰਦਾ ਨਹੀਂ ਉਹ। ਮਹਾਰਾਜ ਜੀ ਕਹਿੰਦੇ ਬਾਹਰਲੇ ਰੰਗ ਹਨ ਜਿਹੜੇ ਉਹ ਕੁਝ ਚਿਰ ਬਾਅਦ ਲਹਿ ਜਾਂਦੇ ਨੇ, ਉਤਰ ਜਾਂਦੇ ਨੇ ਕੱਚੇ ਰੰਗ। ਤੇ ਜੇ ਕੋਈ ਪੱਕਾ ਲਲਾਰੀ ਮਿਲ ਜੇ ਨਾ, ਉਹ ਪੱਕਾ ਰੰਗ ਚੜਾਉਂਦਾ, ਫਿਰ ਉਤਰਦਾ ਨਹੀਂ। ਇਹ ਸੱਚਾ ਸਤਿਗੁਰ ਪੱਕੇ ਲਲਾਰੀ ਦੀ ਤਰ੍ਹਾਂ ਜਦੋਂ ਇਹਦੇ ਗੁਣਾਂ ਦਾ ਰੰਗ ਆਤਮਾ ਨੂੰ ਕਿਸੇ ਮਨੁੱਖ ਦੇ, ਪ੍ਰਾਨੀ ਦੇ, ਜਗਿਆਸੂ ਦੇ ਚੜ ਜਾਂਦਾ, ਮਹਾਰਾਜ ਜੀ ਕਹਿੰਦੇ ਫਿਰ ਉਤਰਦਾ ਨਹੀਂ। ਇਹ ਪ੍ਰੀਤਮ ਨੇ ਜਦੋਂ ਕਿਰਪਾ ਧਾਰਤੀ, ਫਿਰ ਕਹਿੰਦੇ ਸਦਾ ਲਈ ਰੰਗ ਚੜ ਗਿਆ, ਸਦਾ ਰੰਗ ਮਾਣ। ਮਹਾਰਾਜ ਜੀ ਕਹਿੰਦੇ ਉਹਦੇ ਨਾਮ ਦਾ ਆਨੰਦ, ਬ੍ਰਹਮ ਆਨੰਦ ਰੰਗ ਉਹ ਮਾਣਦਾ ਮਨੁੱਖ, ਉਹ ਆਨੰਦ ਪਾਉਂਦਾ। ਸੱਚੇ ਸ਼ਬਦ ਸੁਭਾਖਿਆ। ਤੇ ਮਹਾਰਾਜ ਜੀ ਕਹਿੰਦੇ ਸੱਚੇ ਸ਼ਬਦ ਦੇ ਨਾਲ ਇਹ ਪ੍ਰਾਪਤੀ ਹੈ। ਪੜ ਪੜ ਪੰਡਤ ਮੁਨੀ ਥੱਕ ਥਾਕੇ ਭੇਖੀ ਮੁਕਤ ਨਾ ਪਾਈ। ਤੇ ਮਹਾਰਾਜ ਜੀ ਅੱਗੇ ਫਿਰ ਉਦਾਹਰਨ ਲੈਂਦੇ ਹਨ, ਕਹਿੰਦੇ ਪੜ੍ਹ ਪੜ੍ਹ ਪੰਡਤ ਮੁਨੀ ਥਾਕੇ। ਮਹਾਰਾਜ ਜੀ ਕਹਿੰਦੇ ਨਹੀਂ ਤੇ ਨਿਰਾ ਪੜ੍ਹਨ ਦੇ ਨਾਲ ਉਹਦੀ ਪ੍ਰਾਪਤੀ ਨਹੀਂ ਹੈ। ਕਹਿੰਦੇ ਇੱਥੇ ਦੇਖ ਲਓ, ਪੰਡਤ ਪੜ੍ਹ ਪੜ੍ਹ ਕੇ ਥੱਕ ਗਏ, ਮੁਨੀ ਰਿਸ਼ੀ ਮੁਨੀ ਭੇਖ ਧਾਰੀ ਭੇਖ ਕਰ ਕਰਕੇ ਥੱਕ ਗਏ, ਉਹਨਾਂ ਮੁਕਤੀ ਥੋੜ੍ਹਾ ਪਾ ਲਈ। ਤੇ ਅਜੇ ਵੀ ਆਪਾਂ ਧਿਆਨ ਮਾਰੀਏ ਕਿਤੇ ਘਾਟਾ ਥੋੜ੍ਹਾ, ਗਿਣਤੀ ਤੋਂ ਪਰਾਂ ਹਨ ਭੇਖਧਾਰੀ ਲੋਕ। ਤੇ ਮਹਾਰਾਜ ਜੀ ਕਹਿੰਦੇ ਬਾਹਰੋਂ ਪੜ੍ਹਨਾ ਅਲੱਗ ਗੱਲ ਹੈ, ਭਾਵੇਂ ਜ਼ਿੰਦਗੀ ਪੜ੍ਹੀ ਜਾਈਏ, ਗੱਡੀਆਂ ਲੱਦ ਲਈਏ, ਪੜ੍ਹ ਪੜ੍ਹ ਕੇ ਗੱਡੇ ਲੱਦ ਦਈਏ, ਆਸਾ ਦੀ ਵਾਰ ਰੋਜ਼ ਪੜ੍ਹਦੇ ਹਾਂ, ਮਹਾਰਾਜ ਜੀ ਰੋਜ਼ ਸੁਚੇਤ ਕਰਦੇ ਹਨ। ਇੱਥੇ ਵੀ ਮਹਾਰਾਜ ਜੀ ਕਹਿੰਦੇ ਪੜ੍ਹ ਪੜ੍ਹ ਪੰਡਤ ਮੁਨੀ ਥੱਕੇ, ਮੋਹਣ ਧਾਰੀ ਮੋਹਣ ਧਾਰ ਧਰ ਕੇ ਥੱਕ ਗਏ, ਪੜ੍ਹਨ ਵਾਲੇ ਪੜ੍ਹ ਪੜ੍ਹ ਕੇ ਥੱਕ ਗਏ। ਮਹਾਰਾਜ ਜੀ ਕਹਿੰਦੇ ਭੇਖ ਕਰ ਕਰਕੇ ਦੁਨੀਆ ਥੱਕ ਗਈ, ਪਰ ਮੁਕਤੀ ਨਾ ਪਾਈ, ਮੁਕਤ ਨਾ ਪਾਈ। ਮਹਾਰਾਜ ਜੀ ਕਹਿੰਦੇ ਇਹਨਾਂ ਵਿੱਚ ਮੁਕਤੀ ਨਹੀਂ, ਜਿੰਨਾ ਚਿਰ ਪੜ੍ਹ ਕੇ ਉਹ ਮਨ ਦੇ ਉੱਤੇ ਧਾਰਨ ਨਹੀਂ ਕੀਤਾ, ਮਨ ਨੂੰ ਉਹਦੇ ਨਾਲ ਸੁਧਾਰਿਆ ਨਹੀਂ, ਸੋਧ ਨਹੀਂ ਕੀਤੀ, ਉਹਨਾਂ ਵਿੱਚ ਮਹਾਰਾਜ ਜੀ ਕਹਿੰਦੇ ਭਾਵੇਂ ਜਨਮ ਕਈ ਬੀਤ ਜਾਣ ਪੜ੍ਹ ਪੜ੍ਹ ਕੇ, ਪਰ ਕੋਈ ਲਾਭ ਨਹੀਂ ਹੋਣਾ। ਧਿਆਨ ਮਾਰੀਏ ਦੁਨੀਆ 'ਚ ਕਿਤੇ ਪੜ੍ਹਨ ਵਾਲਿਆਂ ਦਾ ਘਾਟਾ ਥੋੜ੍ਹਾ, ਦੁਨੀਆ ਪਈ ਹੈ, ਮਹਾਰਾਜ ਜੀ ਦੀ ਬਾਣੀ ਪੜ੍ਹਦੇ ਨੇ ਲੋਕ, ਤੇ ਕਿਤੇ ਗਿਣਤੀ ਨਹੀਂ ਹੈਗੀ ਕਿੰਨੇ ਕੁ ਲੋਕ ਪੜ੍ਹਦੇ ਹੋਣਗੇ। ਗਿਣਤੀ ਹੈ ਆਪਣੇ ਕੋਲ ਪੜ੍ਹਨ ਵਾਲਿਆਂ ਦੀ, ਕਿੰਨੇ ਕੁ ਬਾਣੀ ਪੜ੍ਹਨ ਵਾਲੀ ਦੁਨੀਆ ਹੈ, ਪਰ ਸਾਰਿਆਂ ਨੂੰ ਪ੍ਰਾਪਤੀ ਥੋੜ੍ਹਾ, ਕਿਉਂਕਿ ਪੜ੍ਹਨਾ ਅਲੱਗ ਗੱਲ ਹੈ, ਪੜ੍ਹ ਕੇ ਕਮਾਉਣਾ ਅਲੱਗ ਗੱਲ, ਕਿ ਬਹੁਤੇ ਲੋਕ ਪੜ੍ਹ ਕੇ ਛੱਡ ਦਿੰਦੇ ਆਪਾਂ। ਮਹਾਰਾਜ ਜੀ ਕਹਿੰਦੇ ਜੇ ਪੜ੍ਹ ਕੇ ਉਹਦੇ 'ਤੇ ਵਿਚਾਰ ਨਹੀਂ ਕੀਤੀ, ਉਹਦੀ ਵਿਚਾਰ ਨੂੰ ਧਾਰਨ ਨਹੀਂ ਕੀਤਾ, ਅਸੀਂ ਧਰਮੀ ਨਹੀਂ ਬਣ ਸਕਦੇ। ਅਸੀਂ ਉਸ ਮਹਾਰਾਜ ਜੀ ਕਹਿੰਦੇ ਬਚਨਾਂ 'ਤੇ ਪੂਰੇ ਨਹੀਂ ਉਤਰ ਸਕਦੇ ਜਿੰਨਾ ਚਿਰ ਪੜ੍ਹ ਕੇ ਵਿਚਾਰ ਨੂੰ ਮੰਨਿਆ ਨਹੀਂ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਪੰਡਤ ਪੜ੍ਹ ਪੜ੍ਹ ਕੇ ਥੱਕ ਗਏ, ਮੋਹਣ ਧਾਰ ਕੇ ਭੇਖ ਧਾਰੀ ਥੱਕ ਗਏ, ਮੁਕਤੀ ਦਾ ਦੁਆਰਾ ਫਿਰ ਵੀ ਖੁੱਲ੍ਹਿਆ ਨਹੀਂ। ਨਾਨਕ ਬਿਨ ਭਗਤੀ ਜਗ ਬਉਰਾਨਾ, ਸਾਚੇ ਸ਼ਬਦ ਮਿਲਾਈ। ਅਖੀਰਲੀ ਤੁਕ ਵਿੱਚ ਇਸ ਬੰਦ ਦੀ ਮਹਾਰਾਜ ਜੀ ਫਿਰ ਬਚਨ ਕਰਦਾ, ਨਾਨਕ ਬਿਨ ਭਗਤੀ, ਬਿਨਾਂ ਭਗਤੀ ਤੋਂ ਮਹਾਰਾਜ ਜੀ ਕਹਿੰਦੇ ਜੱਗ ਝੱਲਾ ਹੈ, ਬੌਰਾ ਹੈ। ਮਹਾਰਾਜ ਜੀ ਕਹਿੰਦੇ ਬਿਨਾਂ ਭਗਤੀ ਤੋਂ ਬੌਰਾਨਾ, ਬੌਰਾਨੇ ਤੋਂ ਭਾਵ ਹੁੰਦਾ ਕਿ ਬੌਰਾ ਝੱਲਾ। ਮਹਾਰਾਜ ਜੀ ਕਹਿੰਦੇ ਜਗਤ ਜਿਹੜਾ ਬਿਨਾਂ ਭਗਤੀ ਤੋਂ ਝੱਲਿਆਂ ਦੀ ਤਰ੍ਹਾਂ ਕਰਮ ਕਮਾਈ ਜਾਂਦਾ। ਬਿਨ ਨਾਮੇ ਜਗ ਕਮਲਾ ਫਿਰੇ, ਗੁਰਮੁਖ ਨਦਰੀ ਆਇਆ। ਇੱਥੇ ਪੰਕਤੀ ਸਾਹਮਣੇ ਆਉਂਦੀ ਹੈ ਉਦਾਹਰਨ। ਮਹਾਰਾਜ ਜੀ ਉੱਥੇ ਵੀ ਕਹਿੰਦੇ ਹਨ, ਕਹਿੰਦੇ ਬਿਨਾਂ ਨਾਮ ਤੋਂ ਜਗਤ ਕਮਲਿਆਂ ਦੀ ਤਰ੍ਹਾਂ ਮਹਾਰਾਜ ਜੀ ਕਹਿੰਦੇ ਤੁਰਿਆ ਫਿਰਦਾ ਜਗਤ। ਇੱਥੇ ਵੀ ਮਹਾਰਾਜ ਜੀ ਕਹਿੰਦੇ ਬੋਰਾਨਾ ਜਗਤ, ਭਗਤੀ ਤੋਂ ਬਿਨਾਂ ਅਸੀਂ ਬੌਰੇ ਹਾਂ, ਝੱਲੇ ਹਾਂ। ਜਿੰਨੋਂ ਜਿੰਨਾ ਚਿਰ ਸਾਡੇ ਕੋਲ ਉਹਦੇ ਗੁਣ ਨਹੀਂ, ਭਗਤੀ ਨਹੀਂ, ਭਾਵਨਾ ਨਹੀਂ, ਧੀਰਜ ਨਹੀਂ, ਸੰਤੋਖ ਨਹੀਂ, ਤੇ ਝੱਲਿਆਂ ਵਾਲੇ ਕੰਮ ਹਨ ਆਪਣੇ। ਆਪਾਂ ਕਦੀ ਕਿੱਧਰ ਤੁਰੇ ਫਿਰਦੇ ਹਾਂ, ਕਦੀ ਕਿੱਧਰ, ਕਦੀ ਕਿਹਦੇ ਤੇ ਵਿਸ਼ਵਾਸ ਬਣਾ ਕੇ ਮਗਰ ਤੁਰ ਪਏ, ਕਦੀ ਕਿਹਦੇ ਤੇ, ਤੇ ਸੱਚੇ ਗੁਰੂ ਦੀ ਅਸੀਂ ਗੱਲ ਹੀ ਨਹੀਂ ਸੁਣਦੇ, ਪਰਮਾਤਮਾ ਦੀ ਪ੍ਰਭੂ ਦੀ ਆਵਾਜ਼ ਹੀ ਨਹੀਂ ਸੁਣਦੇ, ਦੁਨੀਆ ਦੀਆਂ ਆਵਾਜ਼ਾਂ ਸੁਣੀ ਜਾਂਦੇ ਹਾਂ। ਜਿਨ੍ਹਾਂ ਤੋਂ ਕੁਛ ਮਿਲਣਾ ਨਹੀਂ ਉਹਨਾਂ ਦੀਆਂ ਆਵਾਜ਼ਾਂ ਨੂੰ ਫਟਾਫਟ ਸੁਣਦੇ ਹਾਂ, ਤੇ ਸੱਚੇ ਮਾਲਕ ਦੀ ਸੱਚੀ ਆਵਾਜ਼ ਬਾਣੀ ਰਾਹੀਂ ਜਿਹੜੀ ਮਾਰਦੇ ਹਨ ਮਹਾਰਾਜ, ਉਹਦਾ ਤੇ ਕਿਤੇ ਅਮਲ ਹੀ ਨਹੀਂ ਸਾਨੂੰ, ਅਸੀਂ ਸੁਣ ਹੀ ਨਹੀਂ ਪਾਉਂਦੇ। ਪੜ੍ਹ ਕੇ ਅਸੀਂ ਫਿਰ ਵੀ ਨਹੀਂ ਸੁਣ ਪਾਉਂਦੇ, ਪੜ੍ਹਦੇ ਹੈਗੇ ਹਾਂ ਜੇਬਾਂ ਦੇ ਨਾਲ, ਪਰ ਕੰਨ ਸਾਡੇ ਬੋਲੇ ਹੁੰਦੇ ਹਨ, ਕੰਨ ਸਾਡੇ ਸੁਣ ਕੇ ਵਿਚਾਰ ਨੂੰ ਮੰਨਣ ਨੂੰ ਤਿਆਰ ਨਹੀਂ। ਸੁਣਿਆ ਮੰਨਿਆ ਮਨ ਕੀਤਾ ਭਾਉ, ਮਹਾਰਾਜ ਜੀ ਸਾਨੂੰ ਨਾਲ ਹੀ ਸਮਝਾ ਦਿੰਦੇ ਹਨ। ਕਹਿੰਦੇ ਸੁਣਿਆ ਪੜ੍ਹ ਕੇ ਜੀਭਾਂ ਦੇ ਨਾਲ ਕੰਨਾਂ ਨਾਲ ਸੁਣਨਾ ਵੀ ਹੈ, ਇਹ ਨਹੀਂ ਕਿ ਨਾ ਪੜ੍ਹੀ ਜਾਣਾ, ਉੱਚੀ ਉੱਚੀ ਟਾਹਰਾਂ ਮਾਰ ਕੇ ਲੋਕਾਂ ਨੂੰ ਸੁਣਾਈ ਜਾਣਾ ਤੇ ਆਪ ਸੁਣਨਾ ਨਹੀਂ। ਮਹਾਰਾਜ ਜੀ ਕਹਿੰਦੇ ਆਪ ਵੀ ਸੁਣਨਾ, ਜੇ ਆਪ ਪੜ੍ਹਨਾ ਤੇ ਆਪ ਸੁਣਨਾ ਵੀ ਹੈ, ਤਾਂ ਹੀ ਆਪਾਂ ਉੱਚੀ ਬੋਲ ਕੇ ਪਾਠ ਕਰਦੇ ਹਾਂ ਨਾ। ਕਹਿੰਦੇ ਹਾਂ ਵੀ ਉੱਚੀ ਬੋਲ ਕੇ ਪੜ੍ਹੀਏ, ਪੜ੍ਹ ਕੇ ਕਰੀਏ, ਉਹ ਤਾਂ ਹੀ ਪੜ੍ਹਿਆ ਜਾਂਦਾ ਹੈ ਕਿ ਉਹ ਕੰਨਾਂ ਦੇ ਵਿੱਚ ਆਵਾਜ਼ ਪਏ ਬਾਣੀ ਦੀ, ਅਸੀਂ ਆਪ ਵੀ ਸੁਣੀਏ। ਪਰ ਅਸੀਂ ਪੜ੍ਹ ਹੀ ਜਾਂਦੇ ਹਾਂ, ਸੁਣਦੇ ਨਹੀਂ। ਪੜ੍ਹਦਿਆਂ ਨੂੰ ਕਈ ਕਈ ਸਾਲ ਬੀਤ ਜਾਂਦੇ ਹਨ, ਸੁਣਨਾ ਨਹੀਂ ਅਸੀਂ ਮੰਨਦੇ। ਮਹਾਰਾਜ ਜੀ ਕਹਿੰਦੇ ਜਿੰਨਾ ਚਿਰ ਕੰਨਾਂ ਵਿੱਚ ਸੁਣਿਆ ਨਹੀਂ ਜਾਂਦਾ, ਸੁਣ ਕੇ ਹੀ ਅਮਲ ਕਮਾਉਣਾ ਹੈ। ਪੜ੍ਹਿਆ ਸੁਣਿਆ ਮੰਨਿਆ ਮਨ ਕੀਤਾ ਭਾਉ, ਜਿੰਦੋਂ ਸੁਣਦੇ ਹਾਂ ਫਿਰ ਮਨ ਮੰਨਦਾ, ਫਿਰ ਭਾਉ ਪਰਮਾਤਮਾ ਦਾ ਪੈਦਾ ਜਦੋਂ ਹੁੰਦਾ ਫਿਰ ਗੱਲ ਬਣਦੀ ਹੈ। ਤੇ ਪਰ ਕਈ ਵਾਰੀ ਕੰਨਾਂ ਤੱਕ ਆਵਾਜ਼ ਪਹੁੰਚਦੀ ਨਹੀਂ, ਜ਼ਿੰਦਗੀ ਖਤਮ ਹੋ ਜਾਂਦੀ ਹੈ, ਸੰਸਾਰ ਦੇ ਵਿੱਚੋਂ ਜਾਣਾ ਫਿਰਨਾ ਤੁਰਨਾ ਪੈਂਦਾ। ਇੱਥੇ ਵੀ ਮਹਾਰਾਜ ਜੀ ਕਹਿੰਦੇ ਸੰਸਾਰ ਬੌਰਾ, ਸੱਚੇ ਸ਼ਬਦ ਮਿਲਾਈ। ਮਹਾਰਾਜ ਜੀ ਕਹਿੰਦੇ ਸੱਚੇ ਸ਼ਬਦ ਦੇ ਨਾਲ ਹੀ ਭਾਈ ਹਰੀ ਦਾ ਮੇਲ ਹੈ, ਉਹਨੂੰ ਸੁਣ ਪਾਈਏ, ਉਹਨੂੰ ਸੁਣਨਾ ਕਰੀਏ ਤਾਂ ਕਿ ਸਾਡਾ ਵੀ ਮੇਲ ਹੋ ਸਕੇ। ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ ਜੀ। ਸਾ ਧੰਨ ਮਨ ਆਨੰਦ ਆਨੰਦ ਭਇਆ, ਹਰ ਜੀਉ ਮੇਲ ਪਿਆਰੇ RAM। ਇਹ ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ, ਸਾ ਧੰਨ ਮਨ ਆਨੰਦ ਭਇਆ। ਤੇ ਮਹਾਰਾਜ ਜੀ ਕਹਿੰਦੇ ਜਦੋਂ ਉਹਨੂੰ ਮੰਨ ਲਿਆ ਨਾ, ਫਿਰ ਮਨ ਨੂੰ ਆਨੰਦ ਆਉਣਾ, ਬ੍ਰਹਮ ਆਨੰਦ ਦੀ ਪ੍ਰਾਪਤੀ ਹੋਣੀ, ਹਰ ਜੀਉ ਮੇਲ ਪਿਆਰੇ RAM। ਤੇ ਮਹਾਰਾਜ ਜੀ ਨਾਲ ਹੀ ਕਹਿੰਦੇ ਹਨ ਮਹਾਰਾਜ ਜੀ ਹਰ ਜੀਉ ਮੇਲ ਪਿਆਰੇ RAM। ਹਰੀ ਜੀਓ ਦੇ ਨਾਲ ਮਹਾਰਾਜ ਜੀ ਕਹਿੰਦੇ ਜੇ ਮੇਲ ਬਣ ਗਿਆ, ਉਹਨੇ ਪਰਮਾਤਮਾ ਨੇ ਹਰੀ ਪਰਮਾਤਮਾ ਦੇ ਨਾਲ ਮੇਲ ਕਰਾ ਦੇਣਾ। ਜਦੋਂ ਮੇਲ ਬਣ ਗਿਆ ਫਿਰ ਮਹਾਰਾਜ ਜੀ ਕਹਿੰਦੇ ਆਨੰਦ ਦੀ ਪ੍ਰਾਪਤੀ ਹੈ, ਓਨਾ ਚਿਰ ਨਹੀਂ। ਹਰ ਜੀਉ ਮੇਲ ਪਿਆਰੇ RAM, ਹਰੀ ਜੀਉ ਤੁਸੀਂ ਪਿਆਰੇ ਦੇ ਨਾਲ ਮੇਲ ਕਰਾ ਦੇਵੋ। ਹਰ ਧਨ, ਮਹਾਰਾਜ ਜੀ ਕਹਿੰਦੇ ਹਰੀ ਦਾ ਸੱਚਾ ਧਨ ਜਿਹੜਾ ਜਦੋਂ ਪ੍ਰਾਪਤ ਹੋ ਗਿਆ ਮਨ ਆਨੰਦ ਭਇਆ।
ਮਹਾਰਾਜ ਜੀ ਕਹਿੰਦੇ ਫਿਰ ਮਨ ਨੂੰ ਬ੍ਰਹਮ ਆਨੰਦ ਦੀ ਪ੍ਰਾਪਤੀ ਹੋਣੀ ਹੈ, ਆਨੰਦ ਭਇਆ। ਇਸ ਲਫ਼ਜ਼ ਦਾ ਵੀ ਬਹੁਤ ਭੁਲੇਖਾ ਪੈਂਦਾ ਆਪਾਂ ਨੂੰ, ਧਿਆਨ ਨਾਲ ਸੁਣੀਏ। ਕਈ ਜਗ੍ਹਾ ਤੇ ਬਾਣੀ ਵਿੱਚ ਆਨੰਦ ਹੈ, ਨੰਨੇ ਤੇ ਟਿੱਪੀ ਨਹੀਂ ਹੈਗੀ। ਇੱਥੇ ਵੀ ਆਨੰਦ ਸ਼ਬਦ ਹੈ, ਪਰ ਲਫ਼ਜ਼ ਇਸ ਦਾ ਅਰਥ ਇੱਕੋ ਬਣਦਾ ਹੈ। ਆਨੰਦ ਸਾਹਿਬ ਵਿੱਚ ਹੀ ਆਪਾਂ ਸਾਰੀ ਗਲਤੀ ਕਰਦੇ ਹਾਂ, ਆਨੰਦ ਭਇਆ ਵਡ ਭਾਗੀਓ ਨੂੰ ਆਨੰਦ ਭਇਆ ਵਡ ਭਾਗੀਓ ਬੋਲਦੇ ਹਾਂ ਸਾਰੇ। ਉੱਥੇ ਇਹ ਗਲਤੀ ਨੂੰ ਕੈਚ ਕਰੀਏ ਸਾਰੇ। ਬਹੁਤੇ ਪਾਠੀ ਵੀ ਇਸੇ ਤਰ੍ਹਾਂ ਹੀ ਬੋਲਦੇ ਹਨ, ਆਨੰਦ ਭਇਆ ਮੇਰੀ ਮਾਂ ਏ, ਇਹ ਆਪਾਂ ਵੀ ਫਟਾਫਟ ਬੋਲ ਜਾਂਦੇ ਹਾਂ ਬਹੁਤੀ ਵਾਰੀ। ਉੱਥੇ ਆਨੰਦ ਭਇਆ ਹੈ, ਐੜਾ ਨੰਨਾ ਦੱਦਾ ਹੈ, ਆਨੰਦ ਭਇਆ ਵਡ ਭਾਗੀਓ। ਇੱਥੇ ਵੀ ਮਹਾਰਾਜ ਜੀ ਆਨੰਦ ਕਹਿੰਦੇ ਹਨ, ਜੇ ਟਿੱਪੀਏ ਤਾਂ ਤਾਂ ਆਨੰਦ ਬੁਲਾਣਾ ਆਪਾਂ, ਨਹੀਂ ਤਾਂ ਆਨੰਦ ਹੈ। ਇੱਥੇ ਵੀ ਮਹਾਰਾਜ ਜੀ ਕਹਿੰਦੇ ਆਨੰਦ, ਮਹਾਰਾਜ ਜੀ ਕਹਿੰਦੇ ਆਨੰਦ, ਬ੍ਰਹਮ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ ਉਹ ਪਿਆਰੇ ਨੂੰ ਮਿਲਣ ਦੇ ਨਾਲ। ਸਾ ਧਨ ਹਰ ਕੇ ਰਸ ਰਸੀ, ਗੁਰ ਕੇ ਸ਼ਬਦ ਪਾਰੇ ਰਾਮ। ਤੇ ਮਹਾਰਾਜ ਜੀ ਕਹਿੰਦੇ ਸੇ ਸਾ ਧਨ ਹਰ ਕੇ ਰਸ ਰਸੀ, ਉਹਦਾ ਰਸ। ਮਹਾਰਾਜ ਜੀ ਕਹਿੰਦੇ ਰਸਨਾ ਨਾਲ ਜਪ ਕੇ ਉਹਦੀ ਹਿਰਦੇ ਨੂੰ ਰਸ ਆਉਣਾ, ਆਨੰਦ ਆਉਣਾ। ਗੁਰੂ ਦੇ ਸ਼ਬਦ ਦੇ ਨਾਲ ਜਦੋਂ ਕੋਈ ਜੀਵ ਰੂਪ ਇਸਤਰੀ ਮਹਾਰਾਜ ਜੀ ਕਹਿੰਦੇ ਪ੍ਰੇਮ ਕਰਦੀ ਹੈ, ਤੇ ਮਹਾਰਾਜ ਜੀ ਕਹਿੰਦੇ ਜਦੋਂ ਪ੍ਰੇਮ ਦੀ ਪ੍ਰਾਪਤੀ ਹੁੰਦੀ ਹੈ ਉਹ ਮਾਲਕ ਦੀ, ਗੁਰ ਕੇ ਸ਼ਬਦ ਪਾਰੇ ਰਾਮ, ਗੁਰੂ ਦੇ ਸ਼ਬਦ ਦੇ ਨਾਲ ਮਹਾਰਾਜ ਜੀ ਕਹਿੰਦੇ ਪਰਮਾਤਮਾ ਨਾਲ ਮੇਲ ਬਣਦਾ ਤੇ ਹਰੀ ਦੇ ਧਨ ਦਾ ਆਨੰਦ ਰਸ ਪ੍ਰਾਪਤ ਹੁੰਦਾ। ਸ਼ਬਦ ਪਾਰੇ ਮਿਲੇ ਪਿਆਰੇ, ਸਦਾ ਗੁਣ ਸਾਰੇ ਮਨ ਵਸੈ। ਮਹਾਰਾਜ ਜੀ ਕਹਿੰਦੇ ਜਦੋਂ ਸ਼ਬਦ ਹਿਰਦੇ ਦੇ ਵਿੱਚ ਵਸਦਾ, ਸ਼ਬਦ ਪਾਰੇ ਮਿਲੇ ਪਿਆਰੇ, ਸਦਾ ਗੁਣ ਸਾਰੇ ਮਨ ਵਸੇ। ਸਦੋਂ ਜਦੋਂ ਗੁਣ ਇਕੱਤਰ ਕਰਦਾ ਮਨੁੱਖ, ਔਗਣਾਂ ਨੂੰ ਛੱਡਦਾ ਤੇ ਗੁਣ ਧਾਰਨ ਕਰਦਾ ਗੁਰੂ ਦੇ ਮੇਲ ਨਾਲ, ਤੇ ਉਹ ਵਸ ਪੈਂਦਾ ਆਪੇ। ਜਿਹੜਾ ਘਰ ਖਾਲੀ ਪਿਆ ਸੀ ਨਾ, ਉਹ ਘਰ ਦੇ ਵਿੱਚ ਉਹ ਆ ਵਸਦਾ। ਜਦੋਂ ਉਸ ਘਰ ਦੇ ਵਿੱਚ ਹਿਰਦੇ ਦੇ ਵਿੱਚ ਉਹਦਾ ਵਾਸ ਹੋ ਜਾਂਦਾ, ਫਿਰ ਸ਼ਬਦ ਪਾਰੇ ਮਿਲੇ ਪਿਆਰੇ। ਮਹਾਰਾਜ ਜੀ ਕਹਿੰਦੇ ਫਿਰ ਉਹਦਾ ਮੇਲ ਹੋ ਜਾਂਦਾ, ਪਿਆਰਾ ਬਾਬਲ ਪਿਆਰਾ ਪਤੀ ਮਿਲ ਜਾਂਦਾ। ਸੇਜ ਸੁਹਾਵੀ ਤਾਂ ਪਿਰ ਰਾਵੀ, ਮਿਲ ਪ੍ਰੀਤਮ ਅਵਗੁਣ ਨਸੇ। ਤੇ ਮਹਾਰਾਜ ਜੀ ਕਹਿੰਦੇ ਜਦੋਂ ਪ੍ਰੀਤਮ ਨਾਲ ਮੇਲ ਹੋ ਗਿਆ, ਫਿਰ ਔਗਣਾਂ ਨੇ ਤਾਂ ਨੱਠਣਾ ਹੀ ਹੈ, ਨੱਸ ਜਾਣਾ। ਕਹਿੰਦੇ ਫਿਰ ਹਿਰਦਾ ਰੂਪੀ ਸੇਜ ਵਿਛਾਉਂਦੀ ਹੈ ਇਸ ਜੀਵ ਰੂਪ ਇਸਤਰੀ। ਪਿਰ ਦੇ ਨਾਲ ਜਦੋਂ ਮੇਲ ਹੁੰਦਾ ਹੈ, ਫਿਰ ਹਿਰਦੇ ਵਿੱਚ ਗੁਣਾਂ ਦੀ ਫੁੱਲਾਂ ਦੀ ਸੇਜ ਵਸਾ ਦਿੰਦੀ ਹੈ। ਮਿਲ ਪ੍ਰੀਤਮ, ਮਿਲ ਕੇ ਪ੍ਰੀਤਮ ਦੇ ਨਾਲ ਫਿਰ ਔਗਣਾਂ ਦਾ ਨਾਸ ਹੁੰਦਾ, ਔਗਣ ਨੱਠ ਜਾਂਦੇ ਹਨ, ਗੁਣ ਹਿਰਦੇ ਵਿੱਚ ਪ੍ਰਕਾਸ਼ ਹੋ ਜਾਂਦੇ ਹਨ। ਜਿਤ ਘਰ ਹਰ, ਜਿਤ ਘਰ ਨਾਮ ਹਰ ਸਦਾ ਧਿਆਈਐ, ਸੋਹਿਲੜਾ ਜੁਗ ਚਾਰੇ। ਜਿਹੜੇ ਘਰ ਦੇ ਵਿੱਚ ਮਹਾਰਾਜ ਜੀ ਕਹਿੰਦੇ ਹਿਰਦੇ ਵਿੱਚ ਨਾਮ ਹਰੀ ਦਾ ਵਸ ਗਿਆ ਤੇ ਮਹਾਰਾਜ ਜੀ ਕਹਿੰਦੇ ਉਹ ਮਨ ਸਦਾ ਹੀ ਸੋਹਿਲੇ ਗਾਉਂਦਾ। ਸੋਹਿਲੇ ਤੋਂ ਭਾਂਦਾ ਭਾਵ ਹੁੰਦਾ ਖੁਸ਼ੀ ਦੇ ਗੀਤ ਗਾਣੇ, ਬਾਣੀ ਦੇ ਗੁਣ ਗਾਣੇ, ਫਿਰ ਹਿਰਦਾ ਗੁਣ ਗਾਉਂਦਾ। ਮਹਾਰਾਜ ਜੀ ਕਹਿੰਦੇ ਹਿਰਦਾ ਸੋਹਿਲਾ ਗਾਉਂਦਾ ਜੁਗ ਚਾਰੇ। ਮਹਾਰਾਜ ਜੀ ਕਹਿੰਦੇ ਜੁਗਾਂ ਤੱਕ ਉਹ ਹਿਰਦਾ, ਮਹਾਰਾਜ ਜੀ ਕਹਿੰਦੇ ਉਹ ਆਤਮਾ ਉਹਦੇ ਗੁਣ ਗਾਉਂਦੀ ਰਹਿੰਦੀ ਹੈ। ਜਿਤ ਘਰ ਹਰ ਨਾਮ ਹਰ ਸਦਾ ਧਿਆਈਏ, ਜਿਸ ਹਿਰਦੇ ਦੇ ਵਿੱਚ ਜਿਹੜਾ ਪ੍ਰਾਣੀ ਜਿਹਦਾ ਹਿਰਦਾ ਉਹਦਾ ਸਦਾ ਗੁਣ ਗਾਣ ਲੱਗ ਜਾਂਦਾ, ਉਹਨੂੰ ਧਿਆਉਂਦਾ ਏ। ਮਹਾਰਾਜ ਜੀ ਕਹਿੰਦੇ ਉਹਦੇ ਹਿਰਦੇ ਵਿੱਚ ਉਹਦਾ ਸੁਹੇਲੇ ਦੇ ਗੀਤ, ਖੁਸ਼ੀ ਦੇ ਗੀਤ ਚੱਲਦੇ ਹਨ। ਨਾਨਕ ਨਾਮ ਰਤੇ ਸਦਾ ਆਨੰਦ ਹੈ, ਹਰ ਮਿਲਿਆ ਕਾਰਜ ਸਾਰੇ। ਮਹਾਰਾਜ ਜੀ ਜਵਾਬ ਦਿੰਦੇ ਹਨ ਸਾਰੇ ਸ਼ੰਤ ਦੇ ਅਖੀਰਲੀ ਪੰਕਤੀ ਵਿੱਚ ਇੰਦਰੀ ਭਾਵ ਮਹਾਰਾਜ ਜੀ ਦੱਸਦੇ ਨੇ, ਨਾਨਕ ਨਾਮ ਮਿਲੇ ਸਦਾ ਆਨੰਦ ਹੈ। ਮਹਾਰਾਜ ਜੀ ਕਹਿੰਦੇ ਜਦੋਂ ਨਾਮ ਦੀ ਪ੍ਰਾਪਤੀ ਹੁੰਦੀ ਹੈ ਫਿਰ ਸਦਾ ਵਾਸਤੇ ਆਨੰਦ ਬਣਦਾ, ਫਿਰ ਦੋ ਚਾਰ ਮਿੰਟਾਂ ਦਾ ਆਨੰਦ ਨਹੀਂ, ਬਣਾਉਟੀ ਆਨੰਦ ਨਹੀਂ ਬਾਹਰਲਾ। ਮਹਾਰਾਜ ਜੀ ਕਹਿੰਦੇ ਨਾਮ ਰਤੇ ਸਦਾ ਆਨੰਦ ਹੈ, ਜਿਹੜੇ ਨਾਮ ਨਾਲ ਰਤੇ ਜਾਂਦੇ ਹਨ ਉਹਨਾਂ ਦੀ ਸਦਾ ਲਈ ਆਨੰਦ ਬਣਦਾ। ਹਰ ਮਿਲਿਆ, ਹਰੀ ਨੂੰ ਮਿਲਣ ਕਰਕੇ ਇਹ ਕਾਰਜ ਸਾਰੇ। ਮਹਾਰਾਜ ਜੀ ਕਹਿੰਦੇ ਸਾਡਾ ਕਾਰਜ ਸਾਰੇ ਤੋਂ ਭਾਵ ਪੂਰਨ ਹੋ ਗਿਆ। ਕਾਰਜ ਜਿਹੜਾ ਸੀ ਉਹ ਪੂਰਨ ਹੋ ਗਿਆ, ਜਿਹਦੇ ਵਾਸਤੇ ਸੰਸਾਰ ਵਿੱਚ ਆਉਂਦੇ ਆ ਉਹ ਕਾਰਜ ਇਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਪੂਰਾ ਹੁੰਦਾ। ਉਹ ਗੁਰੂ ਦੇ ਸ਼ਬਦ ਦੇ ਰਾਹੀਂ ਜਦੋਂ ਨਾਮ ਦੇ ਨਾਲ ਮਨ ਰਤਿਆ ਜਾਂਦਾ ਫਿਰ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਉਹਨੂੰ ਮਿਲਣ ਕਰਕੇ ਕਾਰਜ ਸੰਪੂਰਨ ਹੋ ਜਾਂਦਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਇਹ ਸ਼ੰਤ ਸੰਪੂਰਨ ਹੁੰਦਾ ਹੈ, ਅਗਲਾ ਸ਼ੰਤ ਕੱਲ੍ਹ ਨੂੰ ਆਰੰਭ ਹੋਵੇਗਾ। ਸਤਿਗੁਰੂ ਜੀ ਮਿਹਰ ਕਰਨ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨ। ਬਾਣੀ ਵਿਚਾਰ ਦੇ ਭਾਈ ਨਿੱਕਾ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।